ਹੁਣ ਤਾਂ ਮਾਂ ਅੱਜ ਦੇ ਦਿਨ 'ਚ ਜਿਹੜਾ ਬੱਚਾ ਬੱਚਾ ਆ, ਉਹਦੀ ਮਾਂ ਬਣੀ ਹੋਈ ਹੈ। ਇਹ ਮਾਂ ਹੈ, ਇਹਦੇ ਵਿੱਚ ਕੋਈ ਪੰਜਾਬੀ ਚੈਨਲ, ਕਾਰਟੂਨ ਕੁਛ ਨਹੀਂ ਹੈ। ਹਰੇਕ ਬੱਚਾ ਐ ਲੱਗਿਆ ਹੁੰਦਾ ਹੈਗਾ ਤੇ ਮਾਂ ਬੋਲੀ ਇਸ ਚੋਂ ਨਹੀਂ ਨਿਕਲ ਰਹੀ ਹੈਗੀ। ਮਾਂ ਕੰਮ ਤੇ ਲੱਗੀ ਹੋਈ ਹੈ, ਬੋਲੀ ਇਸ ਚੋਂ ਹਿੰਦੀ ਅੰਗਰੇਜ਼ੀ ਨਿਕਲਦੀ ਹੈ ਤੇ ਮਾਂ ਬੋਲੀ ਸਾਡੀ ਇਹਨੇ ਖਤਮ ਕਰਤੀ ਹੈ। ਔਰ ਇਹ SGPC ਦਾ ਮੁੱਢਲਾ ਕੰਮ ਸੀ ਕਿ ਜਿਹੜੇ ਬੱਚਿਆਂ ਨੂੰ ਸਾਖੀਆਂ, ਜਿਵੇਂ ਚਾਰ ਸਾਹਿਬਜ਼ਾਦਿਆਂ ਦੀ ਸਾਨੂੰ ਸਾਖੀ ਬਣਾ ਕੇ ਦਿੱਤੀ ਹੈ, ਇਹੋ ਜਿਹੇ ਪ੍ਰੋਗਰਾਮ, ਦ੍ਰਿਸ਼ ਸਾਨੂੰ ਕੀ ਕਹਿੰਦੇ ਆ, ਕਾਰਟੂਨ, ਸਾਖੀਆਂ, ਇਹ ਇਹ ਸਾਰਾ ਕੁਝ ਇਹਦੇ ਰਾਹੀਂ ਵੀ ਪੈਦਾ ਕਰਨਾ ਸੀ।
ਵੀ ਸਮੇਂ ਦੇ ਹਾਣੀ ਹੋ ਕੇ ਚੱਲਣਾ ਪੈਣਾ।
ਪਰ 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 ਹੋਇਆ ਕਿ ਪੀਟੀਸੀ ਚੈਨਲ ਜੰਮ ਪਿਆ, ਪੀਟੀਸੀ ਚੈਨਲ ਦਾ ਕਬਜ਼ਾ ਸੁਖਬੀਰ ਦੇ ਹੱਥ 'ਚ, ਗੁਰੂ ਕੀ ਬਾਣੀ, ਗੁਰਮਤ ਇਤਿਹਾਸ, ਸਾਡੇ ਮੁੱਖ ਵਾਖ ਸਾਰੇ ਕੁਝ ਉਹਦੇ ਤੇ ਆ ਗਏ। ਉਹਦੀ ਕਮਾਈ ਨਾਲ ਅੱਗੇ ਪ੍ਰੋਗਰਾਮ ਇਹੋ ਜਿਹੇ ਬਣਾਏ ਨਹੀਂ, ਬੱਚੇ ਵਿਛੜ ਗਏ। ਹੁਣ ਬਜ਼ੁਰਗ ਬੈਠੇ ਇਹਨੂੰ ਦੇਖਦੇ ਆ, ਪੈਸਾ ਸਾਰਾ ਜਾ ਰਿਹਾ ਸੁਖਬੀਰ ਦੇ ਬੋਝੇ 'ਚ।